Pind kale ke vlog 'ਚ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਵੀਡੀਓ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਜਾਣੀ ਵੀਡੀਓ ਤੁਹਾਡੇ ਕੋਲ ਪਹਿਲਾਂ ਪਹੁੰਚੇ। ਤੇ ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ। ਕਈ ਵਾਰ ਨਾ ਬੋਲਣ ਦੇ ਵਿੱਚ ਪਤਾ ਹੋ ਜਾਂਦਾ ਹਨਾ, ਜਿੱਦਾਂ ਮੈਂ ਪਰਸੋਂ ਕੋਟੀ ਦੀ ਵੀਡੀਓ ਪੇਸ਼ ਕੱਲ੍ਹ ਤਾਂ ਆਪਾਂ ਵੀਡੀਓ ਸ਼ਾਇਦ ਕੋਈ ਨਹੀਂ ਪਾਈ ਤੇ ਉਹ ਵੀਡੀਓ ਦੇ ਵਿੱਚ ਟਾਈਟਲ ਵੈਸੇ ਮੈਂ ਲਿਖਤਾ ਜਿਹੜਾ ਥੰਬਨੇਲ ਜਿਹਾ ਲਿਖਦੇ ਹੁੰਦੇ ਆ, ਹਾਥੀ ਬਣਾਈ ਕੋਠੀ, ਮੈਂ ਸਹੀ ਲਿਖਿਆ। ਤੇ ਜਦੋਂ ਵੀਡੀਓ ਮੈਂ ਪਾਤੀ ਤੇ ਮੈਂ ਤਾਂ ਪਾ ਕੇ ਵੀਡੀਓ ਤੇ ਮੈਂ ਤੁਹਾਨੂੰ ਦੱਸਿਆ ਵੀ ਸ਼ਾਮ ਨੂੰ ਆਪਾਂ ਜਾਂਦੇ ਹੁੰਦੇ ਬਾਹਰ ਬਹਿੰਦੇ ਹੁੰਦੇ ਆ, ਤੇ ਦੋ ਤਿੰਨ ਜਾਣੀਆਂ ਹੁੰਦੀਆਂ ਸੀ ਬਾਹਰ ਸ਼ਾਮ ਨੂੰ ਬਹਿ ਜਾਣਾ ਹੁੰਦਾ। ਤੇ ਜਦੋਂ ਮੈਂ ਆਈ ਤੇ ਉਹਦੇ ਤੇ ਵਿਊ ਵੀ ਬਹੁਤ ਆਏ ਪਏ ਸੀ। ਤੁਹਾਨੂੰ ਪਤਾ ਵੀ ਮੈਂ ਮੁੜ ਕੇ ਜਦੋਂ ਮੈਂ ਆ ਕੇ ਪੜ੍ਹਿਆ, ਮੈਂ ਕਿਹਾ ਉਹ ਹੋਈ ਮੈਂ ਕੀ ਲਿਖੀ ਬੈਠੀ ਆ। ਤੇ ਤੁਸੀਂ ਨਾ ਮੇਰੀਆਂ ਭੈਣਾਂ ਵੀ ਤੁਸੀਂ ਇਹ ਨਾ ਕਿਤੇ ਫੀਲ ਕਰ ਲਓ ਵੀ ਲਿਖਣ ਲੱਗੀ ਵੀ ਕੋਈ ਵੇਂਹਦੀ ਨਹੀਂ ਨਾ, ਕਈ ਵਾਰ ਆਪਾਂ ਤੋਂ ਕਾਹਲੀ 'ਚ ਹੋ ਜਾਂਦਾ ਹੁੰਦਾ। ਵੈਸੇ ਮੈਂ ਜਲਦਬਾਜ਼ੀ ਕਿਸੇ ਕੰਮ 'ਚ ਨਹੀਂ ਕਰਦੀ ਹੁੰਦੀ, ਕਈ ਵਾਰ ਕੁਦਰਤੀ ਹੋ ਜੇ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ ਹਨਾ। ਤੇ ਬਹੁਤ ਵਿਊ ਆਏ, ਬਹੁਤ ਵਧੀਆ ਵੀਡੀਓ ਤੁਹਾਨੂੰ ਉਹ ਲੱਗੀ ਕੋਟੀ ਦੀ। ਮੈਂ ਵਾਈਟ ਕੋਟੀ ਬਣਾਈ ਸੀ ਆਪਣੇ ਗੁਆਂਢੀਆਂ ਦੀ ਕੋਈ, ਤੇ ਇੱਕ ਉਹਨਾਂ ਨੇ ਸ਼ਾਮ ਨੂੰ ਲੈ ਕੇ ਜਾਣੀ ਸੀ, ਫਿਰ ਆਪਾਂ ਉਹਦੀ ਫੋਨ ਕਰਤਾ ਤੇ ਉਹਦੀ ਸ਼ਾਮ ਨੂੰ ਉਹਦੇ ਹੀ ਲੈ ਗਏ ਸੀ ਉਹ। ਕਈ ਵਾਰ ਹੋ ਜਾਂਦਾ ਲਿਖ ਜੇ, ਇੱਕ ਮੇਰੀ ਨਿਗਾਹ ਘੱਟ ਆ, ਮੈਂ ਐਨਕਾਂ ਤੋਂ ਬਿਨਾਂ ਮੈਥੋਂ ਲਿਖਿਆ ਨਹੀਂ ਜਾਂਦਾ ਹੈਗਾ, ਤੇ ਮੇਰੀ ਬਹੁਤ ਜ਼ਿਆਦਾ ਨਿਗਾਹ ਘੱਟ ਆ, ਐਨਕ ਲਾਉਣੀ ਮੈਨੂੰ ਫਿਰ ਜ਼ਰੂਰੀ ਪੈਂਦੀ, ਫੋਨ ਬਿਲਕੁਲ ਨਹੀਂ ਦੀਂਹਦਾ ਮੈਨੂੰ ਐਨਕਾਂ ਤੋਂ ਬਿਨਾਂ। ਚਲੋ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਆ ਕੱਪੜਿਆਂ ਦੀ। ਕੱਪੜਾ ਆਪਾਂ ਲੈ ਆਂਦਾ ਅੱਜ, ਤੇ ਟਾਈਮ ਆਪਾਂ ਅੱਜ ਲੇਟ ਹੋ ਗਏ, ਟਾਈਮ ਵੱਜ ਗਏ 6 ਵੱਜ ਗਏ ਸ਼ਾਇਦ। ਆ ਕੇ ਚਲੋ ਆਪਾਂ ਕੰਮ ਧੰਦਾ ਕਰ ਲਿਆ, ਦਾਲ ਸਬਜ਼ੀ ਬਣਾ ਲਈ, ਦੁੱਧ ਬਾਅਦ ਸਾਂਭ ਲਿਆ, ਧਾਰ ਵਗੈਰਾ ਚੋ ਲਈ, ਚਾਹ ਪੀ ਲਈ, ਰੈਸਟ ਕਰ ਲਈ, 10 ਕੁ ਮਿੰਟ ਸੌਂ ਗਏ ਹਨਾ। ਤੇ ਹੁਣ ਮੈਂ ਕੱਪੜੇ ਕੱਢੇ ਤੇ ਮੈਂ ਕਿਹਾ ਚਲੋ ਮੈਂ ਪਹਿਲਾਂ ਭੈਣਾਂ ਨੂੰ ਦਿਖਾਵਾਂ, YouTube family ਨੂੰ। ਬਹੁਤ ਭੈਣਾਂ ਕਹਿੰਦੀਆਂ ਜਦ ਦੀਦੀ ਤੁਸੀਂ ਕੱਪੜਿਆਂ 'ਤੇ ਤੁਸੀਂ ਬਹੁਤ ਟਾਈਮ ਲਾ ਦਿੰਦੇ ਲਿਆਉਣ ਲੱਗੇ, ਤੇ ਮਜਬੂਰੀ ਹੋ ਜਾਂਦੀ ਜਾਣ ਦੀ। ਅੱਜ ਵੀ ਹੁਣ ਗੁਰਪ੍ਰੀਤ ਨੇ ਗੈਵੀ ਦਾ 9 ਤਰੀਕ ਨੂੰ ਸਕੂਲ ਲੱਗਣਾ ਬੁੱਧਵਾਰ ਨੂੰ, ਫਿਰ ਮੈਂ ਕਿਹਾ ਪੁੱਤ ਵੀ ਮੇਰੇ ਨਾਲ ਚੱਲੋ ਅੱਜ ਤੁਸੀਂ, ਅਸੀਂ ਮਾਂ ਪੁੱਤ ਹੀ ਜਾਂਦੇ ਹੁੰਦੇ ਜ਼ਿਆਦਾ ਤੇ ਮਾਂ ਪੁੱਤ ਹੀ ਜਾਂਦੇ ਹੁੰਦੇ ਅਸੀਂ।
ਤੇ ਮੈਂ ਕਿਹਾ ਚਲੋ ਅੱਜ ਲੈ ਕੇ ਆਓ। ਤੇ ਆਪਾਂ ਨਾ ਕਾਟਨ ਦੇ ਕੱਪੜੇ ਲਿਆਂਦੇ ਬਹੁਤ ਸੋਹਣੇ ਤੇ ਬਹੁਤ ਘੱਟ ਰੇਟਾਂ ਦੇ ਵਿੱਚ। ਜਿੱਦਾਂ ਹੁਣ ਰੱਖੜੀਆਂ ਦਾ ਸੀਜ਼ਨ ਆ ਗਿਆ, ਤੁਸੀਂ ਮਤਲਬ ਕਿਸੇ ਨੂੰ ਦੇਣੇ ਆ ਰੱਖੜੀਆਂ ਕਰਕੇ, ਹਨਾ, ਤੇ ਤੁਸੀਂ ਪਹਿਲਾਂ ਮੰਗਵਾ ਕੇ ਰੱਖੋ। ਤੇ ਰੇਟ ਵੀ ਆਪਾਂ ਤੁਹਾਨੂੰ ਬਹੁਤ ਘੱਟ ਲਾਵਾਂਗੇ ਤੇ ਪਿਓਰ ਚੀਜ਼ ਹੋਊਗੀ, ਇੱਕ ਨੰਬਰ ਕੁਆਲਿਟੀ ਹੋਊਗੀ, ਇਹ ਨਹੀਂ ਕੋਈ ਹੈਗਾ ਜਾਂ ਕੱਪੜਾ ਮਿਕਸ ਆ। ਤੇ ਕੱਪੜਾ ਬਹੁਤ ਵਧੀਆ, ਕਿ ਜਿਹੜੇ ਵੀ ਭੈਣਾਂ ਤਾਂ ਮੰਗਵਾਉਂਦੀਆਂ ਉਹਨਾਂ ਤੋਂ ਪਤਾ ਹੀ ਆ। ਤੇ ਲਓ ਜੀ, ਆਪਾਂ ਦਿਖਾਉਣੇ ਤੁਹਾਨੂੰ ਕਾਟਨ ਦੇ ਦੁਪੱਟੇ ਵਾਲੇ। ਹਜੇ ਤਾਂ ਆਪਣੇ ਬੋਰੇ ਉਵੇਂ ਬੰਦ ਹੀ ਪਏ ਆ ਜਿਨ੍ਹਾਂ 'ਚ ਲਿਆਂਦੇ ਸੀ, ਫਿਰ ਮੈਂ ਚਾਰ ਪੰਜ ਕੁ ਪੀਸ ਕੱਢ ਲਏ ਤੇ ਕਿਉਂ ਟਾਈਮ ਵੀ ਕਾਫੀ ਹੋ ਗਿਆ। ਤੇ ਇੱਕ ਆਪਾਂ ਬੰਗਾ ਚੂੜੀਆਂ ਵੀ ਲਿਆਂਦੀਆਂ ਕੱਚ ਦੀਆਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਜਿਹੜੀਆਂ ਮੇਰੀਆਂ ਭੈਣਾਂ ਆਉਣ ਵੀ ਚੀਜ਼ ਮੰਗਵਾਉਂਦੀਆਂ ਮੈਥੋਂ, ਜਾਕਟਾਂ, ਕੋਟੀਆਂ, ਕੱਪੜੇ ਵਗੈਰਾ, ਜੇ ਤੁਸੀਂ ਵੀ ਬੰਗਾ ਚੂੜੀਆਂ ਮੰਗਵਾਉਣੀਆਂ, ਉਹਨੇ ਆਪਾਂ ਪੈਕ ਕਰਕੇ ਦੇ ਵਿੱਚ ਸੂਟਾਂ 'ਚ ਰੱਖ ਦਾਂਗੇ ਤੇ ਤੁਸੀਂ ਮੈਨੂੰ ਦੱਸ ਦਿਓ ਕਿ ਆਪਾਂ ਬੰਗਾ ਕੱਚ ਦੀਆਂ ਵੀ ਲਿਆਂਦੀਆਂ, ਕਿਉਂਕਿ ਆਪਣਾ ਕੰਮ ਬਹੁਤ ਵਧੀਆ, ਮੇਰਾ ਘਰੇ ਵੀ ਲੋਕਲ ਕੰਮ ਚੱਲੀ ਜਾਂਦਾ ਹੈਗਾ। ਤੇ ਬਹੁਤ ਵਧੀਆ ਪਿਆਰ ਤੁਸੀਂ ਵੀ ਦਿੱਤਾ ਤੇ ਮੇਰਾ ਲੋਕਲ ਵੀ ਬਹੁਤ ਵਧੀਆ ਕੰਮ ਚੱਲਦਾ ਹੈਗਾ। ਚੀਜ਼ ਆਪਣੀ ਵਧੀਆ ਹੁੰਦੀ ਹੈ, ਰੇਟ ਆਪਣਾ ਵੀ ਬਹੁਤ ਘੱਟ ਹੁੰਦਾ ਹੈਗਾ ਤੇ ਵਧੀਆ ਕੰਮ ਆਪਣਾ ਬਹੁਤ ਸੋਹਣਾ ਚੱਲਦਾ ਹੈਗਾ। ਤੇ ਫਿਰ ਆਪਾਂ ਇਹ ਚਾਹੇ ਤੁਹਾਨੂੰ ਦੱਸਿਆ 5 ਸਾਲ ਤੋਂ ਇਹ ਕੰਮ ਕਰਦੇ ਹਾਂ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੀ, ਵੀਡੀਓ ਜ਼ਿਆਦਾ ਲੰਬੀ ਹੋ ਜੂਗੀ ਨਾ, ਨਾਲੇ ਫਿਰ ਆਪਾਂ ਕੰਮ ਸਮਾਨ ਦੀ ਸੈਟਿੰਗ ਜੀ ਕਰਨੀ ਆ। ਤੇ ਪਾਛਮ ਵਗੈਰਾ ਵੀ ਲੈ ਆਂਦੇ। ਚਲੋ ਜੀ, ਠੀਕ ਆ, ਕਿ ਦਿਮਾਗ ਹੈਂਗ ਜਿਹਾ ਹੋ ਜਾਂਦਾ ਤੇ ਮੈਨੂੰ ਬੜੀ ਪਰੇਸ਼ਾਨੀ ਹੋਈ ਵੀ ਇਸ ਤਰ੍ਹਾਂ ਵੀ ਹੋ ਹੋ ਤੁਸੀਂ ਵੀ ਮੈਂ ਲਿਖਤਾ ਹਾਥੀ ਕੋਠੀ। ਕਈ ਵਾਰ ਭੈਣੇ ਤੁਸੀਂ ਗੁੱਸਾ ਨਾ ਕਰ ਜਿਓ ਕਿਤੇ ਵੀ ਇਹ ਕੀ ਲਿਖਿਆ ਵਾ, ਹਨਾ। ਤੇ ਇੱਕ ਮੇਰੀ ਭੈਣ ਦਾ ਫੋਨ ਕਾਲ ਆਇਆ, ਮੇਰੀ ਵੀਡੀਓ ਵੇਖਦੇ ਹੋਣਗੇ। ਨਹੀਂ ਵੈਸੇ ਮੈਨੂੰ ਉਹਨਾਂ ਨੇ ਆਂਟੀ ਕਹਿ ਕੇ ਬੁਲਾਇਆ ਸੀ, ਪਤਾ ਨਹੀਂ ਕੁੜੀ ਹੋਊਗੀ, ਵੈਸੇ ਮੈਨੂੰ ਪਤਾ ਨਹੀਂ ਕਿੱਥੋਂ ਕਿਹਾ ਸੀ ਉਹਨਾਂ ਨੇ, ਠੂਰ ਤੋਂ ਨਹੀਂ, ਠੂਰ ਤੋਂ ਨਹੀਂ ਸੀਗਾ, ਮੈਨੂੰ ਕਿਹੜਾ ਪਿੰਡ ਗਿਆ ਸੀ, ਰਸੂਲਪੁਰ ਖਨੀ ਸ਼ਾਇਦ, ਰਸੂਲਪੁਰ ਹੀ ਕਿਹਾ ਸ਼ਾਇਦ ਕੱਲ੍ਹ। ਤੇ ਉਹਨਾਂ ਨੇ ਮੈਨੂੰ ਮਤਲਬ ਉਹ ਕਹਿੰਦੇ ਵੀ ਆਂਟੀ ਤੁਹਾਨੂੰ ਵੀ ਤੁਹਾਡੀਆਂ ਸਾਨੂੰ ਵੀਡੀਓ ਇੰਨੀਆਂ ਵਧੀਆ ਇੰਨੀਆਂ ਲੱਗਦੀਆਂ ਨਾ ਸਾਨੂੰ, ਤੁਸੀਂ ਬਹੁਤ ਵਧੀਆ ਬੋਲਦੇ ਆ, ਬਹੁਤ ਵਧੀਆ ਗੱਲਾਂ ਕਰਦੇ ਆ, ਬਹੁਤ ਵਧੀਆ ਰਾਏ ਸਲਾਹ ਦਿੰਦੇ ਆ। Thank you ਪੁੱਤ, ਤੁਸੀਂ ਮੈਨੂੰ ਇੰਨੀਆਂ ਵਧੀਆ ਗੱਲਾਂ, ਮੈਨੂੰ ਫੋਨ ਸਪੈਸ਼ਲ ਲਾਇਆ, ਗੱਲਾਂ ਬਾਤਾਂ ਤੁਸੀਂ ਮੇਰੇ ਨਾਲ ਕੀਤੀਆਂ, ਬਹੁਤ ਤਹਿ ਦਿਲੋਂ ਧੰਨਵਾਦ। ਪਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ। ਤੇ ਕਹਿੰਦੀ ਆਂਟੀ ਜੇ ਤੁਹਾਡੀ ਪੂਰੀ ਵੀਡੀਓ ਵੇਖ ਕੇ ਫਿਰ ਤੁਹਾਡੀ ਆਹ ਗੱਲ ਦਾ ਅਰਕ ਨਿਕਲਦਾ ਗਾ। ਦੇਖੋ ਜੀ, ਇੰਨਾ ਤੁਹਾਡਾ ਮੈਨੂੰ ਪਿਆਰ ਮਿਲਿਆ ਗਾ, ਬਹੁਤ ਵਧੀਆ ਲੱਗਿਆ ਮੈਨੂੰ ਉਹਦੇ ਨਾਲ ਕੋਈ ਬੇਟੀ ਨਾਲ ਗੱਲ ਕਰਕੇ। ਤੇ ਕਹਿੰਦੀ ਵੀ ਮੈਂ ਤੁਹਾਡੀਆਂ ਵੀਡੀਓ ਵੇਖਦੀ ਹੁੰਦੀ ਆ ਤੇ ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੇਰੀਆਂ ਵੀਡੀਓ ਵੇਖਣੀ ਆ। ਤੇ ਕਹਿੰਦੀ ਤੁਸੀਂ ਬੜੀ ਵਧੀਆ ਵੀਡੀਓ ਵੀ ਕੱਲੀ ਕੱਲੀ ਗੱਲ ਡਿਟੇਲ 'ਚ ਸਮਝਾਉਣੀ ਆ, ਦੱਸਦੇ ਆ ਵੀ ਝੂਠ ਫੰਨੇ ਜੇ ਨਹੀਂ ਮਾਰਦੇ ਵੀ ਨਹੀਂ। ਇਹ ਹੁਣ ਮੈਂ ਵੀਡੀਓ 'ਚ ਦੱਸਦੀ ਹੁੰਦੀ ਆ ਵੀ ਝੂਠ ਤੇ ਫੰਨੇ ਵਡਿਆਈ ਜੀ ਮੈਨੂੰ ਨਹੀਂ ਚੰਗੀ ਨਹੀਂ ਲੱਗਦੀ, ਜਿੰਨੀ ਗੱਲ ਹੁੰਦੀ ਮੈਂ ਉਨੀ ਹੀ ਕਰਨੀ ਆ।
ਤੇ ਇੱਕ ਮੈਂ ਤੁਹਾਨੂੰ ਦਿਖਾਉਣੀਆਂ ਸੀ ਝਾਂਜਰਾਂ, ਉਹ ਵੀ ਮੇਰੀਆਂ ਬਹੁਤ ਭੈਣਾਂ ਕਹਿੰਦੀਆਂ ਦੀਦੀ ਸਾਨੂੰ ਝਾਂਜਰਾਂ ਦਿਖਾਇਓ, ਚੱਲ ਅਸੀਂ ਬਣਾਈਆਂ ਤਾਂ ਨਹੀਂ ਸੀ, ਦੇਖ ਤਾਂ ਲਵਾਂਗੇ ਝਾਂਜਰਾਂ। ਤੇ ਹਾਂ, ਉਹ ਵੀ ਮੈਂ ਤੁਹਾਨੂੰ ਜ਼ਰੂਰ ਦਿਖਾਊਂ ਕਿਸੇ ਦਿਨ ਝਾਂਜਰਾਂ ਵੀ ਤੁਹਾਨੂੰ ਆਪਦੀਆਂ। ਝੂਠ ਤੂਫਾਨ ਨਹੀਂ, ਮੈਂ ਇੱਕ ਦਿਨ ਵੀਡੀਓ 'ਚ ਬੋਲਤਾ ਤੇ ਮੈਨੂੰ ਇਹ ਚੀਜ਼ ਦੀ ਬੜੀ ਫੀਲ ਹੋਈ। ਮੈਂ ਕਿਹਾ ਕਹਿਣਾ ਵੀ ਖਣੀ ਜਾਣ ਕੇ ਹੀ ਖਣੀ ਵੀ ਕਹਿ ਤਾ ਮੇਰੇ ਕੋਲ ਝਾਂਜਰਾਂ ਬਣਾਈਆਂ ਹਨਾ, ਪਰ ਮੈਂ ਤੁਹਾਨੂੰ ਦਿਖਾਊਂਗੀ, ਕੋਈ ਗੱਲ ਨਹੀਂ। ਝੂਠ ਦਫੰਨੇ ਨਹੀਂ ਮੈਂ ਵਡਿਆਈ ਵਡਿਊਈ ਵੈਸੇ ਕਦੇ ਨਹੀਂ ਮਾਰਦੀ। ਲਓ ਜੀ ਦੇਖੋ, ਫਿਰ ਆਪਾਂ ਕੱਪੜਾ ਵੀ ਸਾਂਭਣਾ ਹੈਗਾ, ਸਮਾਨ ਸਪਲਾ ਜਿਹੜਾ ਲੈ ਕੇ ਆਂਦਾ, ਵਾਂਗਾਂ ਚੂੜੀਆਂ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੁਸੀਂ ਮੰਗਵਾਇਓ ਉਹ ਵੀ ਸਮਾਨ ਆਪਾਂ ਤੁਹਾਨੂੰ। ਲਓ ਜੀ ਦੇਖੋ, ਬਹੁਤ ਸੋਹਣਾ ਫਰੋਜੀ ਜਿਹਾ ਕਲਰ ਆ। ਦੇਖੋ ਜੀ, ਜਿਨ੍ਹਾਂ ਕੋਲੇ ਗਿਆ ਉਹਨਾਂ ਨੂੰ ਪਤਾ ਆਪਣੇ ਕੱਪੜੇ ਦਾ ਤੇ ਆਪਣੇ ਰੇਟ ਦਾ ਤੇ ਚੀਜ਼ ਦਾ। ਲਓ ਜੀ, ਦਾ ਸਕਰੀਨਸ਼ਾਟ ਤੁਸੀਂ ਲਈ ਚੱਲੋ ਜਲਦੀ ਜਲਦੀ। ਜਿੱਦਾਂ ਹੁਣ ਰੱਖੜੀਆਂ ਆ ਗਈਆਂ, ਤੁਸੀਂ ਕਿਸੇ ਨੂੰ ਦੇਣੀ ਆ, ਪਹਿਲਾਂ ਮੰਗਵਾ ਕੇ ਰੱਖ ਲਓ ਜੀ। 790 ਰੁਪਏ ਰੇਟ ਸੂਟ ਦਾ, ਪਿਓਰ ਕਾਟਨ। ਇਹ ਦੁਪੱਟਾ ਵਾ, ਇਹ ਸਲਵਾਰ ਦਾ ਕੱਪੜਾ ਵਾ, ਇਹ ਕਮੀਜ਼ ਆ। 790 ਰੁਪਏ। ਲਓ ਜੀ, ਇੱਕ ਆ ਗਿਆ ਰੈੱਡ ਕਲਰ, ਕਿਉਂਕਿ ਮੇਰਾ ਲੋਕਲ ਵੀ ਕੰਮ ਬਹੁਤ ਵਧੀਆ ਚੱਲਦਾ ਵਾ। ਰੈੱਡ ਕਲਰ, ਰੈੱਡ 'ਚ ਬਲੈਕ। ਆਪਣੀ ਟੀਵੀ ਦੀ ਹਮੇਸ਼ਾ ਆਵਾਜ਼ ਵੱਧ ਹੁੰਦੀ ਆ, ਤੇ ਆਵਾਜ਼ ਤਾਂ ਨਹੀਂ ਵੱਧ, ਵੀਡੀਓ ਬਣਾਉਣੀ ਘੱਟ ਨਹੀਂ। ਹੁਣ ਮੇਰਾ ਫੋਨ ਉੱਧਰ ਪਿਆ ਦੂਜਾ ਮੋਬਾਈਲ ਵੀ, ਚਲੋ ਕੋਈ ਨਹੀਂ, ਅੰਮ੍ਰਿਤਸਰ ਤੇ ਕਰਾਂਗੇ। ਦੇਖੋ ਜੀ ਕਿੱਡਾ ਸੋਹਣਾ ਵਾ, ਪਿਓਰ ਕਾਟਨ। ਫਿਰ ਮੈਂ ਕਹਿ ਤਾਂ ਦਿੰਦੀ ਹੁੰਦੀ ਵੀ ਮੈਨੂੰ ਬਹੁਤ ਸੋਹਣਾ ਲੱਗਦਾ, ਮੇਰਾ ਜੀ ਕਰਦਾ ਮੈਂ ਸਿਲਾਈ ਕਰ ਲਾਂ, ਹਨਾ। ਤੇ ਪਰ ਹਰ ਵਾਰੀ ਸੋਹਣੇ ਤਾਂ ਬਹੁਤ ਲੱਗਦੇ, ਜਿਹੜੇ ਮੈਂ ਤੁਹਾਨੂੰ ਦੱਸਿਆ ਸੀ ਪਿਛਲੀ ਵਾਰੀ ਵੀ, ਤੇ ਉਹ ਵੀ ਆਪਣੇ ਸੇਲ ਹੋ ਗਏ। ਤੇ ਦੇਖਾਂਗੇ, ਜਿਵੇਂ ਆਹ ਪਿਓਰ ਕਾਟਨ ਦੇ ਵਿੱਚ ਆ ਗਏ, ਇਹਨਾਂ 'ਚ ਆਪਾਂ ਪਸੰਦ ਕਰ ਲਾਂਗੇ। ਕੰਬੀਨੇਸ਼ਨ ਜਿਵੇਂ ਕਿੰਨਾ ਵਧੀਆ ਕੀਤਾ ਹੋਇਆ। ਇੱਕ ਭੈਣ ਨੇ ਕਮੈਂਟ ਕੀਤਾ ਸੀ, ਜਿਹੜਾ ਮੈਂ ਬਲੈਕ ਜਿਹਾ ਸੂਟ ਪਾਇਆ ਹੁੰਦਾ, ਬਲੈਕ ਜਿਹਾ ਦੁਪੱਟਾ ਹੁੰਦਾ ਵਾ, ਉਹ ਵੀ ਆਪਾਂ ਤੋਂ ਕਿਸੇ ਨੇ ਸਿਲਾਈ ਕਰਵਾਉਣਾ ਗਾ, ਆਪਾਂ ਨੂੰ ਇੱਥੇ, ਮੈਂ ਤੋਂ ਇੱਥੇ ਸਿਲਾਈ ਕਰਵਾਉਣਾ ਮੇਰੇ ਕੋਲ ਲੈ ਕੇ। ਉਹਦੇ ਨਾਲ ਦੇ ਵੀ ਸੀਗਾ ਮੇਰੇ ਕੋਲ ਇੱਕ ਪੀਸ ਵਧਿਆ ਪਿਆ ਸੀ। ਦੇਖੋ ਜੀ, ਇੱਕੋ ਰੇਟ ਦੇ ਇਹ ਸਾਰੇ ਸੂਟ, ਇੱਕੋ ਰੇਟ ਦੇ 790 ਰੁਪਏ। ਮੈਂ 790 ਹੀ ਕਿਹਾ ਸੀ ਪਹਿਲਾਂ, 790 ਹੀ ਆ। ਤਾਂ ਆਪਾਂ ਬਿੱਲ ਤੇ ਵੀ ਦੇਖ ਲੈਂਦੇ ਹਾਂ। 790, 90 ਰੁਪਏ ਵਾਲੇ ਸੂਟ ਹੈ ਸਾਰੇ। ਕਈ ਕਈ ਵਾਰ ਚਲੋ ਬੋਲਣ 'ਚ ਵੀ ਕਦੇ ਹੋ ਜਾਂਦਾ, ਕਦੇ ਵਾਧਾ ਘਾਟਾ। ਦੇਖੋ ਜੀ, ਪਿਓਰ ਕਾਟਨ, ਤੁਸੀਂ ਵੀ ਜ਼ਰੂਰ ਮੰਗਵਾਇਓ। 790 ਰੁਪਏ ਰੇਟ ਰਹੂਗਾ ਇਹਦਾ। ਦੇਖੋ ਆਹ ਸਲਵਾਰ ਵਾ, ਪਿਓਰ ਕਾਟਨ, ਕੈਮਰਿਕ ਕਾਟਨ ਵਧੀਆ ਚ। ਦੇਖੋ ਜੀ, ਲਓ ਜੀ, ਕਿੱਡਾ ਸੋਹਣਾ ਕੰਬੀਨੇਸ਼ਨ ਹੋਇਆ ਨਾ। ਸਕਰੀਨਸ਼ਾਟ ਤੁਸੀਂ ਲੈ ਸਕਦੇ, 790 ਰੁਪਏ।
ਬਹੁਤ ਸੋਹਣਾ ਲੱਗਿਆ ਇਹਦੇ ਵਿੱਚ ਕਲਰ ਦੋ ਹੈਗੇ ਆਪਣੇ ਕੋਲ। ਮੈਂ ਤਾਂ ਕਹਿੰਦੀ ਜ਼ਿਆਦਾ ਮੈਨੂੰ ਬਹੁਤ ਸੋਹਣਾ ਲੱਗਿਆ ਸੀ, ਮੈਨੂੰ ਐ ਚੱਲ ਮੈਂ ਵੀ ਸਿਲਾਈ ਕਰ ਲਊ, ਮੈਨੂੰ ਸੋਹਣਾ ਲੱਗਿਆ ਇਹ, ਕਿਉਂਕਿ ਨਾ ਇਹ ਜ਼ਿਆਦਾ ਡਾਰਕ ਤੇ ਨਾ ਲਾਈਟ 'ਚ, ਇਹ ਵਧੀਆ ਚੱਲੂਗਾ ਇਹ, ਕਿਤੇ ਪਾ ਕੇ ਵੀ ਜਾਣਾ ਹੋਵੇ ਦੁੱਖ ਦੇ ਸੁੱਖ ਦੇ ਜੇ ਵੀ। ਲਓ ਜੀ ਜਲਦੀ 790 ਰੁਪਏ ਸਕਰੀਨਸ਼ਾਟ ਲਓ। ਇਹ ਚਾਰਾਂ ਪੀਸਾਂ ਦਾ ਸੈੱਟ ਮੈਂ ਲੈਣ ਲੱਗੀ ਸੀ, ਫਿਰ ਉਹ ਕਿਸੇ ਕੋਈ ਹੋਰ ਬੈਠੀ ਸੀ, ਉਹ ਕਹਿੰਦੀ ਚੱਲ ਦੀਦੀ ਸਾਨੂੰ ਦੇ ਦਿਓ ਦੋ। ਮੈਂ ਕਿਹਾ ਚਲੋ ਦੋ ਤੁਸੀਂ ਰੱਖ ਲਓ ਫਿਰ। ਲਓ ਦੇਖੋ, ਦੂਜਿਆਂ ਨਾਲ ਦੇ ਤਾਂ ਹੈਗੇ ਵੈਸੇ, ਆਹ ਤਾਂ ਮੈਂ ਇੱਥੇ ਟੇਬਲ ਤੇ ਪਿਆ ਤੁਹਾਨੂੰ ਦਿਖਾ ਦਿੱਤਾ ਹਨਾ। 790 ਰੁਪਏ ਸਕਰੀਨਸ਼ਾਟ ਤੁਸੀਂ ਲੈ ਸਕਦੇ ਆ। ਤੇ ਆਹ ਗਲੇ ਤੇ ਵਰਕ ਹੋਇਆ ਹੋਊਗਾ ਜਾਂ ਪੱਟੀ ਦਾ ਵਰਕ ਇਹ ਨਹੀਂ। ਸੂਟ ਬਹੁਤ ਲਿਆਂਦੇ ਆਪਾਂ, ਤੁਹਾਨੂੰ ਦਿਖਾਇਆ ਕਰਾਂਗੇ ਡੇਲੀ ਆਪਾਂ ਵੀਡੀਓ 'ਚ। ਤੁਸੀਂ ਨਾ ਜਿਹੜੀ ਮੇਰੀ ਜਾਕਟਾਂ ਕੋਟੀਆਂ ਦੀ ਵੀਡੀਓ ਹੁੰਦੀ ਆ ਨਾ, ਤੁਸੀਂ ਮੈਨੂੰ ਉਹ 'ਚ ਬਹੁਤ ਜ਼ਿਆਦਾ ਪਿਆਰ ਦਿੰਦੇ ਆ। ਵੀਰਪਾਲ ਕੌਰ ਬਲੌਗ ਦੇ ਵਿੱਚ ਜਿੰਨੀਆਂ ਮੈਂ ਜਾਕਟਾਂ ਕੋਟੀਆਂ ਦੇ ਪਾਉਂਦੀ ਆ ਵੀਡੀਓ ਤੇ, ਉਹ ਬਹੁਤ ਮੈਨੂੰ ਉਹਦਾ ਵਿਊ ਬਹੁਤ ਆਉਂਦੇ ਆ, ਬਹੁਤ ਵਧੀਆ ਚੱਲਦੀਆਂ ਨੇ ਉਹ। ਲਓ ਜੀ ਇੱਕ ਪਿੰਕ, ਹੁਣ ਕਰੀਏ ਕੀ, ਹੁਣ ਪਸੰਦ ਤਾਂ ਸਾਰੇ ਆ ਜਾਂਦੇ ਹੁਣ ਚਲੋ ਹੁਣ ਕਿੰਨੇ ਕੁ ਸਿਉਂ ਚੱਲਾਂਗੇ। ਦੇਖ ਇਹਦੇ ਨਾਲ ਦੇ ਵੀ ਆਪਣੇ ਕੋਲ ਕਾਫੀ ਪਏ ਆ ਲਿਆਂਦੇ, ਇਹਦੇ ਨਾਲ ਤਾਂ 6-7 ਪੀਸ ਲਿਆਈ, ਮੈਨੂੰ ਬਹੁਤ ਸੋਹਣਾ ਲੱਗਿਆ ਇਹ ਚੀਜ਼ ਵੀ। ਲਓ ਦੇਖੋ ਜੀ, ਇਹ ਚੀਜ਼ਾਂ ਤਾਂ ਆਉਂਦੀਆਂ ਵਿਕਣ ਵਾਲੀਆਂ। ਇਹ ਵੀ 790 ਰੁਪਏ। ਦੇਖੋ ਜੀ ਸਲਵਾਰ ਵਰਕ ਆ, ਰੇਟ ਇੱਕੋ ਹੀ ਇਹਨਾਂ ਦਾ 790 90 ਰੁਪਏ। ਲਓ ਜੀ ਦੇਖੋ, ਪੌਂਚੇ ਤੇ ਵਰਕ ਹੋਊਗਾ ਮੂਹਰੇ, ਤੇ ਕੱਪੜਾ ਵੀ ਦੇਖੋ ਜੀ ਜਾਮ ਕਾਟਨ, ਬਹੁਤ ਸੋਹਣਾ ਮੁਲਾਇਮ ਪੋਲਾ ਵਾ। ਦੇਖ ਇਸ ਤਰ੍ਹਾਂ ਪੌਂਚੇ ਤੇ ਵਰਕ ਹੋਇਆ ਵਾ, ਆ ਸਾਰਾ ਪੌਂਚਾ ਵਰਕ ਆ, ਕਿੱਡਾ ਸੋਹਣਾ ਵਾਈਟ ਕਲਰ ਦੇ ਨਾਲ ਕਢਾਈ ਕੀਤੀ ਹੋਈ ਆ। ਦੇਖੋ ਗਲਾ ਕਢਾਈ ਵਾਲਾ 790 ਰੁਪਏ, 790 ਰੁਪਏ। ਪਿੰਕ ਕਲਰ ਬਹੁਤ ਸੋਹਣਾ, ਪਿਓਰ ਜਾਮ ਕਾਟਨ ਦੇ ਵਿੱਚ ਦੁਪੱਟਾ ਇਹਦੇ ਨਾਲ ਕਿੱਡਾ ਸੋਹਣਾ ਲੱਗਦਾ। ਚਲੋ ਵੇਖਾਂਗੇ ਜੀ ਕਿਹੜਾ ਪਸੰਦ ਆਊ, ਮੈਨੂੰ ਤੇ ਬਹੁਤ ਸੋਹਣਾ ਲੱਗੀ ਜਾਂਦਾ ਹੈਗਾ। ਦੁਪੱਟੇ ਦੇਖੋ ਕਿੱਡੇ ਸੋਹਣੇ ਪਿਓਰ ਕਾਟਨ ਦੇ, 150-200 ਦਾ ਤਾਂ ਦੁਪੱਟਾ ਹੀ ਲੱਗਿਆ ਹੋਇਆ ਨਾਲ, ਖੁੱਲੇ ਡੁੱਲੇ ਦੁਪੱਟੇ।
ਗਰਲ ਦੀ ਲੁੱਕ ਦੇ ਲਈ ਬਹੁਤ ਸੋਹਣਾ ਸੂਟ ਆ ਇਹ। ਦੇਖੋ ਕਿੱਡਾ ਸੋਹਣਾ ਵਾ। ਇਹਦੇ 'ਚ ਆਪਣੇ ਕੋਲ ਕਾਫੀ ਪੀਸ ਪਏ ਆ, ਬਸ ਜਲਦੀ ਸਕਰੀਨਸ਼ਾਟ ਲਓ। 790 ਰੁਪਏ, ਪਹੁੰਚਾ ਵਰਕ।
ਨਾ ਖੋਲ ਲੈ ਬਈ ਆਹ ਤਾਂ ਥੱਲੇ ਸਿੱਟ ਇੱਥੇ।
ਆਪਾਂ ਮੇਰੀ ਵੀਡੀਓ ਬਣਾਈ ਜਾਂਦੀ, ਤੁਸੀਂ ਵਿੱਚ ਬੋਲਣ ਲੱਗ ਗਿਆ ਕਿ ਦੇਖੋ।
ਅੱਛਾ, ਮੋਟਾ ਪਰ।
ਚਲ ਕੋਈ ਨਹੀਂ ਯਾਰ, ਤੁਸੀਂ ਕਿਹੜਾ ਗਲਤ ਕਿਹਾ ਕੁਛ। ਦੇਖੋ, ਮੈਂ ਕਿਹਾ ਚੱਲ ਮੈਂ ਅੱਜ ਉੱਥੇ ਨਹੀਂ ਬਹਿੰਦੀ ਭੈਣ ਜੀ ਉਹਨਾਂ ਕੋਲ ਜਾ ਕੇ, ਚੱਲ ਮੈਂ ਜਾ ਕੰਮ ਕਰਾਂ ਮੈਂ ਆਪਦਾ। ਲਓ ਜੀ, 790 ਰੁਪਏ, ਪਿੰਕ ਕਲਰ, ਪਹੁੰਚਾ ਵਰਕ, ਪਿਓਰ ਕਾਟਨ ਦਾ ਜਾਮਣਾ ਤੇ ਲਾਇਆ ਬਸ ਨੂੰ ਨੂੰ ਖਾਣੀਆਂ ਨਹੀਂ ਸੀ। ਬਹੁਤ ਮਿੱਠੀਆਂ ਸਾਰੀਆਂ ਵਿੱਚੋਂ ਨੂੰ ਕਿਹਾ ਬਸ।
ਹੂੰ। ਚੁਣੀਆਂ ਨਹੀਂ।
ਕੀ ਕੀਤਾ ਨਹੀਂ ਆਈ ਪਾ ਦੋ।
ਚੁਣੀਆਂ ਨਹੀਂ ਮੈਂ ਤੁਸੀਂ।
ਚੂੜੀਆਂ।
ਆਹ ਵਿੱਚੋਂ ਖਰਾਬ ਸੀ ਜਿਹੜੀਆਂ ਕੱਢਣੀਆਂ।
ਨਹੀਂ, ਕੋਈ ਨਹੀਂ ਖਰਾਬ, ਵਿੱਚੋਂ ਤਾਂ ਡਿੱਗਣ ਵੱਧ ਕਿੰਨੀਆਂ ਕਰਕੇ ਹੋਈਆਂ। ਦੇਖੋ ਦੇਖੋ ਜੀ, ਵੀ ਬਹੁਤ ਸੋਹਣਾ। ਦੇਖੋ ਮਾਸਟਰ ਕਲਰ ਦਾ, ਮਾਸਟਰ ਤੁਹਾਨੂੰ ਪਤਾ ਵੀ ਮੇਰਾ ਫੇਵਰੇਟ ਕਲਰ ਆ। ਲਓ ਆਹ ਵੀ ਦੇਖੋ, ਕਿਹੜਾ ਛੱਡਣ ਵਾਲਾ। ਜੇ ਹੁਣ ਮੈਂ ਕਹਾਂ ਮੈਂ ਇਹ ਵੀ ਸਿਲਾਈ ਕਰ ਲਵਾਂ, ਇਹ ਕਿਹੜਾ ਛੱਡਣ ਵਾਲੀ ਚੀਜ਼ ਆ। 790 ਰੁਪਏ, ਇਹ ਡਿਸਕਾਊਂਟ ਦੇ ਵਿੱਚ ਆ ਇਹ ਵੀ। ਚਲੋ ਰੱਖੜੀਆਂ ਦਾ ਕਰਕੇ ਡਿਸਕਾਊਂਟ ਕੀਤਾ, ਵੈਸੇ ਇਹ ਤਾਂ 1000 1100 ਵਾਲੇ ਸੂਟ ਆ। ਹੈ ਵੀ ਜਾਮ ਕਾਟਨ ਦੇ ਵਿੱਚ ਆ ਇਹ, ਕੋਈ ਮੈਕਸ ਕੱਪੜਾ ਨਹੀਂ ਹੈਗਾ ਤੇ ਪਹੁੰਚਾ ਵਰਕ ਆ। ਦੇਖੋ, ਇਹ ਪਹੁੰਚਾ ਵਰਕ, 1100 1100 ਵਾਲਾ ਰੇਟ ਆ, ਆਪਾਂ 790 ਰੁਪਏ ਚ ਲਾਉਣੀ ਆ, ਕਿਉਂਕਿ ਰੱਖੜੀਆਂ ਦਾ ਕਰਕੇ ਫਿਰ ਮੈਂ ਵੀ ਤੁਹਾਡਾ ਡਿਸਕਾਊਂਟ ਤੁਹਾਨੂੰ ਕੀਤਾ ਹੋਇਆ ਹੈਗਾ ਵੀ ਤੁਸੀਂ ਪਹਿਲਾਂ ਮੰਗਵਾ ਕੇ ਰੱਖ ਲਓ ਤੇ ਚਲੋ ਉਦੋਂ ਤੱਕ ਤੁਸੀਂ ਮਰਜ਼ੀ ਆਪਦਾ ਕਿਸੇ ਨੂੰ ਗਿਫਟ ਕਰੀ ਚੱਲੋ। ਤੇ 50 ਰੁਪਏ ਕੋਰੀਅਰ ਚਾਰਜ। ਫਿਰ ਕਈ ਭੈਣਾਂ ਮੈਨੂੰ ਫਿਰ ਫੋਨ ਕਰਕੇ ਪੁੱਛਦੀ ਤੇ ਚਾਰਜ ਕਿੰਨਾ ਲੱਗਦਾ ਵਾ? 60 ਕੁ ਰੁਪਏ ਲੱਗਦਾ ਵਾ ਕੋਰੀਅਰ ਚਾਰਜ ਦੇ, 60 ਕੁ ਰੁਪਏ ਲੱਗਦੇ ਆ। ਕਈ ਵਾਰ ਥੋੜਾ ਭਾਰੀ ਛੋਟ ਹੋ ਜਾਂਦਾ, ਹੌਲੇ ਭਾਰੇ ਦਾ। ਦੇਖੋ ਜੀ, ਮਾਸਟਰ ਕਲਰ ਕਿੱਡਾ ਸੋਹਣਾ, ਕਿੰਨਾ ਵਧੀਆ ਕੰਬੀਨੇਸ਼ਨ ਹੋਇਆ। ਕਢਾਈ ਦੇਖੋ ਕਿੱਡੀ ਸੋਹਣੀ ਕੀਤੀ ਹੋਈ ਹੈ। ਦੇਖੋ ਜੀ, ਦੁਪੱਟਾ ਦੇਖੋ ਕਿੱਡਾ ਸੋਹਣਾ।
ਇਹਨਾਂ ਖਬਰਾਂ।
ਬਸ ਮੇਰੇ ਕੋਲ 2 ਕੁ ਮਿੰਟ ਦੀ ਵੀਡੀਓ ਰਹਿ ਗਈ, ਬਸ ਆਹੀ ਸੂਟ ਦਿਖਾਉਣਾ, ਫਿਰ ਮੈਂ ਲਾ ਦੇਣੀ ਖਬਰਾਂ ਤੇ। ਲਓ ਜੀ, ਪਿਓਰ ਕਾਟਨ ਦਾ ਦੁਪੱਟਾ ਦੇਖੋ, 150 200 ਦਾ ਤਾਂ ਦੁਪੱਟਾ ਹੀ ਆ। ਮਾਸਟਰ ਕਲਰ, 790 ਰੁਪਏ।
ਦੇਖੋ ਜੀ, ਜਿੰਨੇ ਵੀ ਤੁਹਾਨੂੰ ਸੂਟ ਦਿਖਾਏ ਬਹੁਤ ਮੈਂ ਤੁਹਾਨੂੰ ਵਧੀਆ ਤੇ ਜਾਂ ਪਿਓਰ ਪਜਾਮ ਕਾਟਨ ਹੈ ਇਹ ਪਿੰਕ ਤੇ ਇਹ ਇੰਨੇ ਵਾਲੇ ਰੇਟ ਹੈ ਨਹੀਂ, ਪਰ ਆਪਾਂ ਤੋਂ ਜ਼ਿਆਦਾ ਨਹੀਂ ਕੱਢਣੇ ਕਿਉਂਕਿ ਲੱਖਣੀਆਂ ਕਰਕੇ ਆਫਰ ਕੀਤੀ ਹੋਈ ਆ ਆਪਣੀ, ਤੇ ਆਪਾਂ ਤਾਂ ਤੁਹਾਨੂੰ ਘੱਟ ਤੋਂ ਘੱਟ ਰੇਟ ਤੇ ਚੀਜ਼ ਮੰਗਵਾਓ, ਤੁਹਾਨੂੰ ਫਿਰ ਖੁਦ ਪਤਾ ਲੱਗੂ। ਬਹੁਤ ਧੰਨਵਾਦ ਭੈਣਾਂ ਜਿਹੜੀਆਂ ਮੇਰੇ ਤੋਂ ਕੱਪੜੇ ਮੰਗਵਾਉਂਦੀਆਂ, ਬਹੁਤ ਤਹਿ ਦਿਲੋਂ ਧੰਨਵਾਦ। ਦੇਖੋ ਜੀ, ਲਓ ਜੀ, ਹੁਣ ਤੁਹਾਨੂੰ ਸੂਟ ਦਿਖਾਤੇ ਕਾਟਨ ਦੇ ਦੁਪੱਟੇ ਵਾਲੇ ਹਨਾ। ਹੋਰ ਆਪਣੇ ਕੱਪੜਾ ਬਹੁਤ ਆਇਆ ਪਿਆ ਹੈਗਾ। ਤੇ ਵੇਖੋ ਕਿੰਨਾ ਸੋਹਣਾ, ਦੇਖੋ ਮੈਂ ਤੇ ਇਹ ਵੀ ਸੋਹਣਾ ਲੱਗੀ ਜਾਂਦਾ ਹਨਾ, ਸਿਲਾਈ ਕਰਨ ਲਈ ਵੀ ਮੈਂ ਇਹ ਕਰ ਲਾਂ। ਮੈਂ ਥੋੜ੍ਹੇ ਡਾਰਕ ਪਾਉਣੀ ਆ, ਲਾਈਟ ਨਹੀਂ ਪਾਉਂਦੀ, ਮੈਨੂੰ ਡਾਰਕ ਸੋਹਣੇ ਲੱਗਦੇ ਆ, ਨਾ ਮੈਨੂੰ ਘਰ ਦੇ ਪਾਉਣ ਦਿੰਦੇ ਆ ਤੇ ਨਾ ਹੀ ਵੈਸੇ ਮੈਨੂੰ ਵੀ ਨਹੀਂ ਚੰਗੇ ਲੱਗਦੇ ਗੇ। ਤੇ ਉਹ ਜਾਨੀ ਆਹ ਦੇਖੋ, ਇਹਦੇ ਨਾਲ ਦੁਪੱਟਾ ਫਿਰ ਥੋੜ੍ਹਾ ਜਿਹਾ ਡਾਰਕ ਲਾਈਟ ਜਿਹਾ ਹੋ ਗਿਆ ਤੇ ਆਹ ਡਾਰਕ ਬਹੁਤ ਸੋਹਣਾ ਬਣੂਗਾ। ਚਲੋ ਜੀ ਠੀਕ ਹੈ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਚਲੋ ਜੀ ਠੀਕ।